ਇੱਥੇ ਜਦ ਵੀ ਹਾਜ਼ਰੀ ਭਰੀ ਦੀ ਹੈ ਤੇ ਬਜ਼ੁਰਗ ਬਾਬਾ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਯਾਦ ਆ ਜਾਂਦੇ ਨੇ। ਗਾਲਬਨ ਪੱਚੀ ਤੀਹ ਸਾਲ, ਬਲਕਿ ਇਸ ਤੋਂ ਵੀ ਪੁਰਾਣਾ ਸੰਜੋਗ ਜੁੜਿਆ ਸੀ ਇੰਗਲੈਂਡ ਏਅਰਪੋਰਟ ਤੇ। ਉਹ ਸਾਹਮਣੇ ਬੈਠੇ ਸਨ ਸੀਟ ਤੇ, ਕੁਰਸੀ 'ਚ, ਵੇਟਿੰਗ ਹਾਲ ਦੇ 'ਚ ਬੈਠੇ ਸੀ। ਅਸੀਂ ਪਲੇਨ ਪਕੜਨਾ ਸੀ ਬ੍ਰਿਟਿਸ਼ ਏਅਰਵੇਜ਼ ਦਾ ਟੋਰਾਂਟੋ ਲਈ। ਉਹ ਵੀ ਟੋਰਾਂਟੋ ਜਾ ਰਹੇ ਸਨ, ਮੈਂ ਵੀ। ਮੇਰੇ ਕੋਲ ਆ ਕੇ ਬੈਠੇ, ਕਹਿਣ ਲੱਗੇ, ਗਿਆਨੀ ਸਿੰਘ ਲੱਗਦੇ ਹੋ। ਮੈਂ ਕਿਹਾ, ਹਾਂ, ਗੁਰਬਾਣੀ ਦੀ ਕਥਾ ਕਰਦੇ ਹਾਂ। ਕਿੱਥੇ ਜਾ ਰਹੇ ਹੋ? ਟੋਰਾਂਟੋ। ਮੈਂ ਵੀ ਟੋਰਾਂਟੋ ਜਾ ਰਿਹਾ। ਉਤਰੇ ਟੋਰਾਂਟੋ, ਪੰਦਰਾਂ ਵੀਹ ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ ਹੋਏ ਸਨ। ਦਾਸ ਨੂੰ ਗੁਰਦੁਆਰੇ ਦੇ ਪ੍ਰਬੰਧਕ ਲੈਣ ਵਾਸਤੇ ਆਏ ਹੋਏ ਸਨ। ਉਹਨਾਂ ਨੇ ਕਿਹਾ, ਗਿਆਨੀ ਜੀ, ਲੇਟ ਹੋ ਗਏ ਹਾਂ, ਛੇਤੀ ਚਲੀਏ। ਗੁਰਪੁਰਬ ਮਨਾਇਆ ਜਾ ਰਿਹਾ ਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ। ਤੇ ਬਾਬਾ ਜੀ ਕਹਿਣ ਲੱਗੇ, ਆਪਾਂ ਵੀ ਚੱਲਦੇ ਹਾਂ, ਗੁਰੂ ਗੁਰਪੁਰਬ ਦਾ ਸਮਾਗਮ ਦੇਖ ਕੇ ਚਲਾਂਗੇ। ਭਾਵੇਂ ਉਹ ਜਿਹੜੇ ਵੀ ਪੱਚੀ ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ, ਬਾਬਾ ਜੀ ਅੱਗੇ ਉਡੀਕਦੀਆਂ ਪਈਆਂ ਨੇ ਸੰਗਤਾਂ, ਉੱਥੇ ਜਾਣਾ ਹੈ, ਉੱਥੇ ਜਾਣਾ। ਕਹਿੰਦੇ ਨਹੀਂ, ਗੁਰਦੁਆਰੇ ਚਲਾਂਗੇ, ਗੁਰਪੁਰਬ ਦੇ ਸਮਾਗਮ ਦੇ ਵਿੱਚ ਹਾਜ਼ਰੀ ਭਰਾਂਗੇ। ਉੱਥੇ ਦਾਸ ਨੇ ਵੀਹ ਦਿਨ ਕਥਾ ਕਰਨੀ ਸੀ। ਇਹਨਾਂ ਦੀ ਰਿਹਾਇਸ਼ ਬਾਅਦ ਜਿਹੜੀ ਤੀਹ ਪੈਂਤੀ ਮੀਲ ਤੋਂ ਸੀ, ਰੋਜ਼ ਦੋਵੇਂ ਵਕਤ ਕਥਾ ਸੁਣਨ ਆਉਂਦੇ ਰਹੇ। ਫਿਰ ਜਿਹੜੀਆਂ ਗੱਲਾਂ ਉਹ ਮੈਨੂੰ ਕਰਦੇ ਰਹੇ, ਜੋ ਉਹਨਾਂ ਨਾਲ ਘਟੀਆਂ ਔਰ ਸੁਣਾਉਂਦੇ ਰਹੇ। ਤੋ ਇਸ ਤਰ੍ਹਾਂ ਸਾਡਾ ਇਹ ਸੰਬੰਧ ਪਿਤਾ ਪੁੱਤਰ ਵਾਲਾ ਬਣਿਆ। ਬਹੁਤ ਉਹਨਾਂ ਨੇ ਮੇਰੇ ਨਾਲ ਪਿਆਰ ਕੀਤਾ ਔਰ ਇਸ ਡੇਰੇ 'ਚ ਆਉਂਦਿਆਂ ਉਹਨਾਂ ਦਾ ਪਿਆਰ ਚੇਤੇ ਆ ਜਾਂਦਾ। ਸਤਿਗੁਰ ਰਹਿਮਤ ਕਰਨ, ਸੰਗਤਾਂ ਤੇ ਉਹਨਾਂ ਦੀ ਅਸੀਸ ਬਰਸਦੀ ਰਹੇ।